ਪੰਜਾਬ ਸਰਕਾਰ ਮੁਰਦਾਬਾਦ! 12,000 ਕਰੋੜ ਦਾ ਹਿਸਾਬ ਦਿਓ, ਹਿਸਾਬ ਦਿਓ, ਹਿਸਾਬ ਦਿਓ। 12,000 ਕਰੋੜ ਦਾ ਹਿਸਾਬ ਦਿਓ, ਹਿਸਾਬ ਦਿਓ, ਹਿਸਾਬ ਦਿਓ। ਠੱਗਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੇਖੋ, ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਇਹ ਬਿਲਕੁਲ ਸਹੀ ਹੈ, ਕੋਈ ਗਲਤ ਨਹੀਂ ਹੈਗਾ। ਜਿਹੜੀਆਂ ਪੰਜਾਬ ਸਰਕਾਰ ਦੀਆਂ ਨੀਤੀਆਂ ਨੇ, ਅੱਜ ਸਾਰੇ ਪੰਜਾਬ ਨੂੰ ਤੁਸੀਂ ਦੱਸੋ ਡੋਬ ਕੇ ਰੱਖ। ਅੱਜ ਹਰ ਇੱਕ ਮੇਰੇ ਤੋਂ ਪਹਿਲਾਂ ਸਾਰੀ ਗੱਲ ਕੀਤੀ ਗਈ ਆ। ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਆ, ਮੈਂ ਕਹਿੰਦਾ ਜਿੰਨਾ ਨਲਾਇਕ ਇਹ ਆ, ਇਹ ਤੋਂ ਵੱਧ ਕੇ ਕੋਈ ਨਲਾਇਕ ਨਹੀਂ ਹੈਗਾ। ਜਿਹੜਾ 12,000 ਕਰੋੜ ਰੁਪਈਆ ਇਹਨਾਂ ਨੇ ਘਪਲਾ ਕੀਤਾ ਗਾ, ਕਦੇ ਕੇਜਰੀਵਾਲ ਦੀ ਕੁੜੀ ਦੇ ਵਿਆਹ ਤੇ ਲਾਤਾ, ਕਦੇ ਜਹਾਜ਼ਾਂ ਰਾਹੀਂ ਲਾਤਾ, ਕਦੇ ਘਰ ਦੇ ਵਿੱਚ ਕਿਤੇ ਕੁਛ ਕਰਤਾ, ਇਹ ਸਾਰੇ ਘਪਲੇਬਾਜ਼ੀ ਕੀਤੀ ਇਹਨਾਂ ਨੇ। ਨਹੀਂ, ਜਿਹੜਾ ਕਿ ਹੁਣ ਕਈ ਵਾਰ ਸਾਡੇ 2.5 ਕਰੋੜ ਰੁਪਈਆ ਇਹਨਾਂ ਨੂੰ ਨਾਲੇ ਸਾਫ਼ ਕਰਨ ਵਾਸਤੇ, ਡਰੇਨਾਂ ਸਾਫ਼ ਕਰਨ ਵਾਲੇ ਦਿੱਤਾ ਗਾ। ਤੇ ਉਹ ਆਪਣੇ ਮੰਤਰੀ ਸਾਹਿਬ ਕਹਿ ਰਹੇ ਸੀਗੇ, ਦਵਿੰਦਰ ਜੀ ਦੇ ਲਹਿਰੇ ਗਾਗੇ ਵਾਲੇ, ਕਹਿੰਦੇ ਇਹ ਸਾਰੀਆਂ ਸਾਫ਼ ਕਰਤੀਆਂ, ਸਾਫ਼ ਕਰਤੀਆਂ। ਬਿਲਕੁਲ ਨਹੀਂ ਕੀਤਾ, ਸਾਰਾ ਪੈਸਾ ਜਿੰਨਾ ਹੈਗਾ ਸੀ ਸਾਰਾ ਖਾ ਗਏ। ਅੱਜ ਤੁਸੀਂ ਦੇਖ ਰਹੇ ਹੋ ਵੀ ਪੰਜਾਬ ਸਰਕਾਰ ਦਾ ਕੀ ਬੁਰਾ ਹਾਲ ਆ। ਇਹਨਾਂ ਕੋਲ ਜ਼ਹਿਰ ਖਾਣ ਨੂੰ ਪੈਸਾ ਨਹੀਂ ਹੈਗਾ। ਮੇਰਾ ਖਿਆਲ ਆ ਸਾਰਿਆਂ ਨਾਲੋਂ ਝੂਠਾ ਜਿਹੜਾ ਹੈਗਾ ਹਰਪਾਲ ਚੀਮਾ, ਜਿਹੜਾ ਕਹਿੰਦੇ ਸਾਡੇ ਕੋਲ ਪੈਸਾ, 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 ਪੈਸਾ ਕੋਈ ਨਹੀਂ ਹੈਗਾ, ਜੋ ਵੀ ਦੀ ਆ ਕੇਂਦਰ ਸਰਕਾਰ ਦੇ ਰਹੀ ਆ।
ਇਹ ਝੂਠ ਦੀ ਸਰਕਾਰ, ਲਾਰਿਆਂ ਦੀ ਸਰਕਾਰ। ਜਿਸ ਦਿਨ ਮੋਦੀ ਜੀ ਨੇ ਆਉਣਾ ਸੀ, ਦੇਸ਼ ਦਾ ਪ੍ਰਧਾਨ ਮੰਤਰੀ ਹੈ, ਉਹ ਸਾਰਿਆਂ ਦੇ ਹੀ ਪ੍ਰਧਾਨ ਮੰਤਰੀ ਨੇ, ਤਾਂ ਇੱਕ ਦਿਨ ਪਹਿਲਾਂ, 2 ਦਿਨ ਪਹਿਲਾਂ ਇਹ ਨੈਰੇਟਿਵ ਫੈਲਾਉਣ ਲੱਗੇ, ਝੂਠੀਆਂ ਗੱਲਾਂ ਕਰਨ ਲੱਗੇ ਕਿ ਸਾਡਾ 60,000 ਕਰੋੜ ਦੇ ਦਿਓ ਜੀ। ਔਰ ਜਿਹੜੇ 12,000 ਕਰੋੜ ਦੀ ਗੱਲ ਹੈ, ਇਹ 12,000 ਕਰੋੜ ਜਿਹੜਾ ਡਿਜ਼ਾਸਟਰ ਫੰਡ ਹੈ, ਰਾਹਤ ਦਾ ਪੈਸਾ ਹੈ, ਇਹ 31 ਮਾਰਚ 2022 ਤੱਕ 9000 ਕਰੋੜ ਰੁਪਈਆ ਪੰਜਾਬ ਸਰਕਾਰ ਦੇ ਖਾਤੇ 'ਚ ਔਨ ਰਿਕਾਰਡ ਹੈ। ਔਰ 2022 ਤੋਂ ਬਾਅਦ 2900 ਸਮਥਿੰਗ ਕੁਛ ਕਰੋੜ ਰੁਪਈਆ ਇਹਨਾਂ ਕੋਲ ਹੋਰ ਆਇਆ। 12,000 ਕਰੋੜ ਚੋਂ ਇਹਨਾਂ ਨੇ ਸਿਰਫ 35.50 ਕਰੋੜ ਰੁਪਈਆ ਔਰ ਕੁੱਲ ਦੋ ਕਿਸ਼ਤਾਂ ਜਾਰੀ ਕੀਤੀਆਂ ਨੇ ਜਿਹੜੀਆਂ 71 ਕਰੋੜ ਰੁਪਈਆਂ ਦੀਆਂ ਨੇ। ਅਸੀਂ ਪੁੱਛਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਉਹ ਬਾਕੀ 12,000 ਕਰੋੜ ਰੁਪਈਆ ਕਿੱਥੇ ਗਿਆ?
ਦੇਖੋ, ਜਦੋਂ ਵੀ ਕੇਂਦਰ ਸਰਕਾਰ ਕੁਝ ਕਰਨਾ ਚਾਹੁੰਦੀ ਹੈ, ਉਦੋਂ ਤਾਂ ਇਹ ਬੁਲਾ ਲੈਂਦੇ ਵੀ ਸਟੇਟ ਸਬਜੈਕਟ ਹੈ, ਕੇਂਦਰ ਸਰਕਾਰ ਇਹਦੇ ਵਿੱਚ ਦਖਲਅੰਦਾਜ਼ੀ ਨਹੀਂ ਕਰ ਸਕਦੀ। ਪਰ ਜਦੋਂ ਕੋਈ ਆਫਤ ਆ ਜਾਂਦੀ ਹੈ, ਜਦੋਂ ਕੋਈ ਤਕਲੀਫ ਆਉਂਦੀ ਹੈ, ਉਦੋਂ ਕਹਿੰਦੀ ਸਾਨੂੰ ਕੇਂਦਰ ਪੈਸੇ ਨਹੀਂ ਦਿੰਦੀ।